ਅਸਲਾਮੁਅਲੈਕੁਮ, ਸਤਿ
ਅਸਲਾਮੁਅਲੈਕੁਮ, ਸਤਿ ਸ਼੍ਰੀ
ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ,
ਸ਼੍ਰੀ ਅਕਾਲ, ਜੀ
ਅਕਾਲ, ਜੀ ਆਇਆਂ
ਜੀ ਆਇਆਂ
ਆਇਆਂ ਨੂੰ।
ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ ਚੜ੍ਹਦੀ
ਚੜ੍ਹਦੀ
ਚੜ੍ਹਦੀ ਕਲਾ
ਕਲਾ ਪੰਜਾਬ।
ਕਲਾ ਪੰਜਾਬ।
ਪੰਜਾਬ।
ਜੀ, ਕੀ ਹਾਲ ਚਾਲ ਹੈ?
ਤੇ ਜੀ ਮੈਂ ਵਾਂ ਅੰਬਰੀਨ ਤੇ
ਮੈਂ
ਜੀ, ਮੈਂ ਅਕਸਾ।
ਮੇਰੇ ਨਾਲ ਅਕਸਾ।
ਵਾਂ ਉਜ਼ਮਾ।
ਹਾਂਜੀ, ਤੇ ਸਾਨੂੰ ਇੱਕ ਨਾ ਬਹੁਤ ਹੀ ਛੋਟੀ ਜਿਹੀ ਪਿਆਰੀ ਜਿਹੀ ਬੱਚੀ ਹੈ, ਤੇ ਨਾਮ ਹੈ ਉਹਨਾਂ ਦਾ
Jind Kaur.
Jind Kaur.
Jind Kaur, Bibi Jind Kaur ਹੈ ਨਾ।
ਅੱਛਾ, ਬੀਬੀ ਦਲੇਰ ਕੌਰ ਨੂੰ ਤੇ ਅਸੀਂ ਕਾਫੀ ਦਫਾ ਸੁਣਿਆ ਆ, ਉਹਨਾਂ ਦੇ ਚੈਨਲ ਤੇ ਹੀ ਆ ਵੀਡੀਓ ਅਪਲੋਡ ਆ, ਇੱਕ ਵੀਰੇ ਨੇ ਸੈਂਡ ਕੀਤੀ ਆ ਤੇ ਉਹ ਥੰਬਨੇਲ ਵੇਖ ਕੇ ਨਾ ਉਹ ਬੱਚੀ ਇੰਨੀ ਸੋਹਣੀ ਤੇ ਇੰਨੀ ਕਿਊਟ ਆ ਤੇ ਦਿਲ ਕੀਤਾ ਹਾਏ ਉਹ ਸਟੇਜ ਤੇ ਆ ਕੇ
ਹਾਂ
ਅੱਛਾ, ਇਹਨਾਂ ਨੂੰ ਵੀ ਦਿਖਾ
ਕੀ ਗਾ ਰਹੀ ਆ।
ਹਾਂ,
ਦਿੰਦੇ ਆ, ਇਹਨਾਂ ਨੂੰ ਵੀ ਦਿਖਾ ਦਿੰਦੇ ਆ ਕਿ ਐਵੇਂ ਆ ਦੇਖੋ।
ਹਾਂ, ਆ ਦੇਖੋ ਆ ਬੱਚੇ ਤੇ ਸਟੇਜ ਦੇ ਉੱਤੇ, ਮੈਂ ਕਿਹਾ ਹਾਏ, ਮੈਂ ਤੇ ਖੁਦ ਹੈਰਾਨ ਹੋ ਗਈ, ਮੈਂ
ਪਤਾ ਨਹੀਂ,
ਸਾਨੂੰ ਆਪ ਹੈਰਾਨ ਹੋ ਗਈ ਕਿ ਛੋਟੀ ਜਿਹੀ ਬੱਚੀ ਸਟੇਜ ਤੇ ਜਾ ਕੇ ਕੀ
ਕਿਹਾ ਇੰਨੀ ਛੋਟੀ ਬੱਚੀ ਕੀ
ਮੈਨੂੰ ਲੱਗਦਾ
ਪਰਫਾਰਮ ਕਰ ਰਹੀ ਹੋਏਗੀ।
ਪਰਫਾਰਮ ਕਰ ਰਹੀ।
4 ਕੁ ਸਾਲ ਦੀ ਆ।
ਹਾਂ, ਤੇ ਫਿਰ ਸਾਨੂੰ ਬਹੁਤ ਰਿਕੁਐਸਟ ਆਈ ਹੈ, ਅਸੀਂ ਕਿ ਚਲੋ ਵੀਡੀਓ ਅਸੀਂ ਜ਼ਰੂਰ ਸਾਂਝੀ ਕਰਾਂਗੇ ਤੁਹਾਡੇ ਨਾਲ।
ਹਾਂ ਯਾਰ,
ਸਾਨੂੰ ਵੀ ਬਿਲਕੁਲ ਨਹੀਂ ਪਤਾ ਕਿ ਬੱਚੀ ਨੇ ਕੀ ਕੀਤਾ ਸਟੇਜ ਤੇ ਜਾ ਕੇ।
ਹਾਂ, ਦੇਖੀਏ
ਚਲੋ
ਵੀਡੀਓ ਸਟਾਰਟ
ਤਾਂ
ਪਹਿਲੇ ਵੀਡੀਓ
ਕਰ।
ਸਹੀ, ਫਿਰ ਕਰਦੇ ਆ ਵਿਚਾਰ।
ਵੇਖਦੇ ਹਾਂ।
ਓ ਮਾਸ਼ਾਅੱਲਾ, ਕਿੰਨੀ ਸੋਹਣੀ, ਕਿੰਨੀ ਕਿਊਟ ਆ ਨਾ।
ਓ
ਜਿਹੜੀ ਮੌਤ ਤੋਂ ਡਰਦਾ ਫਿਰਦਾ ਉਹਨਾਂ ਮੇਰੀਆਂ, ਦਮ ਦਮ ਦਾ ਕੀ ਪਰਵਾਸਾ ਏ, ਜਿਵੇਂ ਪਾਣੀ ਵਿੱਚ ਪਤਾਸਾ ਏ, ਸਿਰ ਕੂਕੇ ਕਾਲ ਗੰਡਾਸਾ, ਵੀਰ ਨੂੰ ਇੱਕ ਦਿਨ ਚੱਲਿਆ ਸਾਰਿਆ।
ਓ ਪਿੱਛੇ ਪਿੱਛੇ ਉਹ ਕਰਦੇ ਨੇ। ਮਾਸ਼ਾਅੱਲਾ ਮਾਸ਼ਾਅੱਲਾ,
ਔਰ
ਸਦਕੇ,
ਕਾਪੀ ਕਰ ਰਹੇ ਆ ਬੱਚੇ,
ਹਾਂ,
ਕਿੰਨੀ ਸੋਹਣੀ ਹੈ ਮਾਸ਼ਾਅੱਲਾ, ਨਜ਼ਰ ਨਾ ਲੱਗੇ।
ਬੱਚੇ ਕਾਪੀ ਕਰਦੇ ਵੱਡਿਆਂ ਨੂੰ।
ਜਿਹੜੀ ਮੌਤ ਤੋਂ ਡਰਦਾ ਫਿਰਦਾ ਏ ਉਹਨਾਂ
ਯਾਰ ਉਹਦੀ ਲਿਪਸਿੰਗ ਦੇਖਣਾ।
ਪੂਰਾ ਗਾ ਰਹੀ ਆ, ਉਹ ਵੀ ਗਾ ਰਹੀ ਆ।
ਹਾਂ।
ਦੇ ਨਾਲ ਹੈ ਨਿਭਣਾ, ਬਾਕੀ ਕੂੜ ਪਸਾਰੇ। ਚੱਲਦਾ ਟੇਢਾ ਟੇਢਾ ਬਿਨਾਂ ਖੰਘ ਤੋਂ ਖੰਘਦਾ ਏ, ਸੱਚ ਆਖਾਂ ਚੱਲਦਾ ਟੇਢਾ ਟੇਢਾ ਬਿਨਾਂ ਖੰਘ ਤੋਂ ਖੰਘਦਾ ਏ।
ਹਾਂ, ਵਜਾਂਦੀ ਦੇਖ ਲੈ ਕਹਿੰਦੀ ਪਈ।
ਪੱਗ ਵੇਖੀ ਬੰਨੀ ਛੋਟੀ ਜਿਹੀ।
ਹਾਂ, ਦਸਤਾਰ।
ਕਿੰਨੀ ਸੋਹਣੀ ਲੱਗਦੀ ਪਈ ਮਾਸ਼ਾਅੱਲਾ।
ਮੈਂ ਦਿਲ ਕਰ ਰਿਹਾ ਥੋੜੀ ਗੱਲਾਂ ਨੂੰ ਇੰਜ ਕਰਾਂ ਇੰਜ।
ਚੱਲਦਾ ਟੇਢਾ ਟੇਢਾ ਬਿਨਾਂ ਖੰਘ ਤੋਂ ਖੰਘਦਾ ਏ। ਚਾਂਦਨੀ ਚਾਰ ਦਿਨਾਂ ਦੀ ਹੋ ਜੂ ਕੁੱਪ ਗੁਬਾਰੇ।
ਉਹਦੀ ਲਿਪਸਿੰਗ ਸੇਮ ਬਿਲਕੁਲ ਠੀਕ ਆ।
ਜਿਹੜੇ ਮਹਿਲ ਮਾੜੀਆਂ ਵੇਖ ਕੇ ਖਿੜ ਖਿੜ ਹੱਸਦਾ ਏ, ਸੱਚ ਆਖਾਂ ਜਿਹੜੇ ਮਹਿਲ ਮਾੜੀਆਂ ਵੇਖ ਕੇ ਖਿੜ ਖਿੜ
ਜਿੰਨਾ ਹੋਕਾ ਲੱਗਦਾ ਨਾ,
ਉੱਪਰ ਵੀ ਵੇਖਦੇ ਆ।
ਹੱਸਦਾ ਏ।
ਐਂਡ ਚ ਉਹਦਾ ਹੋਕਾ ਨਿਕਲਦਾ ਬਾਅਦ
ਜਿਹੜੇ ਵੈਰ ਨਿਮਾਣਿਆਂ ਦੇਖ ਕੇ ਖਿੜ ਖਿੜ ਹੱਸਦਾ ਏ।
ਉੱਤੇ ਵੀ ਵੇਖਦੀ ਆ।
ਮਾਰੂ ਕਾਲ ਤੇ ਮਾਮਾ ਪੈਣੇ ਵੈਣ ਕਰਾਰੇ। ਕੁੜਤੇ ਪਹਿਨੇ ਰੇਸ਼ਮੀ ਕਰਕੇ ਤੇਜ਼ ਕਰੀ ਚਾਲੂ, ਸੱਜੀ ਅੱਖਾਂ ਕੁੜਤੇ ਪਹਿਨੇ ਰੇਸ਼ਮੀ ਕਰਕੇ ਤੇਜ਼ ਕਰੀ ਚਾਲੂ।
ਹੱਥ ਨੂੰ ਵੇਖੀ ਕਿਵੇਂ ਕਰ ਰਹੀ ਯਾਰ।
ਕੁੜਤੇ ਪਹਿਨੇ ਰੇਸ਼ਮੀ ਕਰਕੇ ਤੇਜ਼ ਕਰੀ ਚਾਲੂ। ਜਾਣਾ ਬਿਨ ਬਟਨਾਂ ਤੋਂ ਖਾਲੀ ਹੱਥ ਪਛਾ।
ਬਸ ਯਾਰ, ਮਾਸ਼ਾਅੱਲਾ ਕਿੰਨੀ
ਓਏ
ਮਾਸ਼ਾਅੱਲਾ ਮਾਸ਼ਾਅੱਲਾ।
ਸੋਹਣੀ ਬੱਚੀ ਸੀ।
ਇਹ ਬਹੁਤ ਛੋਟੀ ਜੀ।
ਮੈਂ ਵੇ ਤਾਂ ਹੀ ਤੇ ਕਹਿੰਦੇ ਨੇ ਨਾ, ਬੱਚੇ ਵੱਡਿਆਂ ਤੋਂ ਸਿੱਖਦੇ ਨੇ।
ਹੂੰ।
ਹਾਂਜੀ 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 ਆ
ਉਹ ਵੇਖ ਤੂੰ ਕਿ ਜਿਵੇਂ ਜਿਵੇਂ ਉਹ ਬੀਬੀ Daler Kaur ਸੀ ਨਾ
ਕਰ ਰਹੀ ਸੀਗੀ, ਬਿਲਕੁਲ
ਬੱਚੀ ਦੇ ਮੂੰਹ ਤੇ ਨੂਰ ਸੀ,
ਉਹ,
ਸੇਮ ਹਾਂਜੀ।
ਪਾਕੀਜ਼ਗੀ ਸੀ ਬਹੁਤ ਜ਼ਿਆਦਾ।
ਹਾਂ, ਬੱਚੀ ਬਹੁਤ ਮਾਸ਼ਾਅੱਲਾ ਪਿਆ।
ਅੱਛਾ, ਮੈਂ ਸੋਚ ਰਹੀ ਸੀ ਕਿ ਇੰਨੇ ਕੁ ਬੱਚੇ ਸਾਡੇ ਹੁੰਦੇ, ਸਾਡੇ ਬੱਚੇ ਨੇ ਤੇ ਅਫਰਾ ਤਫਰੀ ਮਚਾ ਦੇਣੀ ਸੀ, ਕੋਈ
ਖਲੋਣਾ ਹੀ ਨਹੀਂ ਸੀ।
ਹਾਂ
ਮਾਈਕ ਕਿੱਥੇ ਤੇ ਕੁਛ
ਸਟੇਜ ਤੇ ਖਲੋਣਾ ਹੀ ਨਹੀਂ ਸੀ।
ਹਾਂ
ਕਿੱਥੇ ਤੇ ਕੁਛ। ਦੇਖੋ ਕਿ ਕਹਿੰਦੇ ਨੇ ਕਿ ਬੱਚੇ ਨੂੰ ਜੋ ਸਿਖਾਇਆ ਜਾਵੇ, ਬੱਚੇ ਉਹੀ ਸਿੱਖਦੇ ਆ।
ਹਾਂ
ਐਵੇਂ ਲੱਗ ਨਹੀਂ ਰਿਹਾ ਸੀ ਕਿ ਉਹਦੇ ਮਾਂ-ਬਾਪ ਹੁਣੇ, ਉਹਦੇ ਪੇਰੈਂਟਸ, ਉਹ ਮਾਂ ਉਹਦਾ ਮੂੰਹ ਵੀ ਸਾਫ਼ ਕਰਨ ਡਈ ਸੀ ਹਲਕਾ ਜਿਹਾ।
ਤੇ ਉਹਨੇ ਕੀ ਕੀਤਾ, ਉਹਨੇ ਇਸ ਤਰ੍ਹਾਂ ਕੀਤਾ ਸੀਗਾ ਨਾ।
ਹਾਂ।
ਹੂੰ।
ਹਮ।
ਅੱਛਾ, ਉਹ ਦੇਖਦੀ ਸੀ, ਉੱਤੇ ਵੀ ਵੇਖਦੀ ਸੀ ਕਿ ਹਾਏ ਹੁਣ ਫੜਨ ਲੱਗ ਗਏ ਆ।
ਉਹ ਯਾਰ, ਉਹਦੀ ਲਿਪ ਸਿੰਕਿੰਗ ਬਿਲਕੁਲ ਨਾਲ ਉਂਝ ਉਂਝ ਹੀ ਕਰ ਰਹੀ ਸੀ।
ਹਾਂ,
ਉਵੇਂ ਹੀ ਪੜ੍ਹ ਰਹੀ ਸੀ।
ਨਹੀਂ, ਮਾਸ਼ਾਅੱਲਾ ਬਹੁਤ ਅੱਛ-
ਬਹੁਤ ਵਧੀਆ ਲੱਗਿਆ ਯਾਰ। ਮੇਰਾ ਦਿਲ ਕਰ ਰਿਹਾ ਸੀ ਮੈਂ ਬੱਚੀ ਨੂੰ ਨਾ ਬਾਹਰ ਕੱਢ ਲਵਾਂ ਤੇ ਇਹਨੂੰ ਇੰਝ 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 ਕਰਾਂ।
ਅੱਛਾ, ਬੱਚੀ ਦਾ ਨਾਮ Jind Kaur ਸੀ, ਹੈ ਨਾ?
ਹਾਂ, Jind Kaur.
ਹਾਂਜੀ।
ਔਰ ਚੈਨਲ ਮੇਰਾ ਖਿਆਲ ਉਹਨਾਂ
ਤੇ ਨਾ ਉਹਨੂੰ
ਬੀਬੀ Daler Kaur, ਇਹਨਾਂ ਦੀ ਵੀਡੀਓਜ਼ ਬਹੁਤ ਵਧੀਆ ਹੁੰਦੀਆਂ ਨੇ।
ਬੀਬੀ Daler Kaur Khalsa ਆਫੀਸ਼ੀਅਲ।
ਦਸਤਾਰ ਬੰਨੀ ਕਿੰਨੀ ਪਿਆਰੀ ਲੱਗ ਰਹੀ ਸੀ ਉਸ ਬੱਚੀ ਨੂੰ।
ਹਾਂ, ਕੀ ਪਤਾ ਫਿਰ ਇਹਨਾਂ ਦੀ ਕੁਛ ਲੱਗਦੀ ਹੋਵੇ ਨਾ ਬੱਚੀ, ਬੀਬੀ Jind Kaur.
ਉਹਨੂੰ ਦਸਤਾਰ ਬੰਨੀ
ਬੀਬੀ ਦਲੇਰ ਕੌਰ ਦੀ।
Jind Kaur.
ਮਾਸ਼ਾਅੱਲਾ ਬਹੁਤ ਪਿਆਰੀ ਲੱਗ ਰਹੀ ਸੀ।
ਹੂੰ। ਅੱਛਾ, ਇਹਦੇ ਹੋਰ ਵੀ ਨੇ, ਮਤਲਬ ਇਹਨਾਂ ਦੀ ਹੀ ਮੈਨੂੰ ਲੱਗਦਾ ਬੇਟੀ ਆ।
ਹਾਂ, ਮੈਨੂੰ ਲੱਗਦਾ ਦਲੇਰ ਕੌਰ ਦੀ ਬੇਟੀ ਆ, I think, ਮੈਨੂੰ ਵੀ ਆਹੀ ਲੱਗਦਾ ਹੈ।
ਹਾਂ।
ਕਿਉਂਕਿ ਇਹਨਾਂ ਦੇ ਚੈਨਲ ਤੇ ਮੈਂ ਦੇਖ ਰਹੀ ਸੀ ਕਿ ਵਲੌਗਸ ਵੀ ਪਏ ਨੇ ਇਹਨਾਂ ਦੀ ਬੱਚੀ
ਵਲੌਗ ਵੀ ਇਹਨਾਂ ਨੇ ਅਪਲੋਡ ਕੀਤੇ ਹੋਏ ਆ, ਬਿਲਕੁਲ।
ਹੂੰ।
ਦੇ ਨਾ।
ਨਹੀਂ, ਮਾਸ਼ਾਅੱਲਾ ਬਹੁਤ ਪਿਆਰੀ ਸੀ।
ਹੂੰ। ਬੱਚੀ ਪਿਆਰੀ।
ਚਲੋ ਜੀ, ਬਹੁਤ ਸਵਾਦ ਆਇਆ ਜੀ ਸੁਣ ਕੇ। ਮੈਂ ਤੇ ਬੱਚੀ ਵੱਲ ਹੀ ਦੇਖੀ ਜਾ ਰਹੀ ਸੀ ਕਿ ਮਾਸ਼ਾਅੱਲਾ ਰੱਬ ਨਜ਼ਰ ਤੋਂ ਬਚਾਏ।
ਹਾਂ
ਬਾਕੀ ਕਹਿੰਦੇ ਕਿ ਬੱਚਿਆਂ ਨੂੰ ਜੋ
ਦੇਖੋ, ਆਪਣੇ ਬੱਚੇ ਜਿਹੜੇ ਹੁੰਦੇ ਆ ਨਾ, ਉਹ ਆਪਣੇ ਤੋਂ ਹੀ ਸਿੱਖਦੇ ਆ।
ਹਾਂ, ਸਿੱਖਦੇ ਨੇ, ਹਾਂ।
ਸਿੱਖਦੇ ਆ, ਬਿਲਕੁਲ।
ਆਪਾਂ ਜੋ ਅਗਰ ਬੁਰਾ ਅਮਲ ਕਰਾਂਗੇ, ਉਹ ਵੀ ਦੇਖਣਗੇ ਕਿ ਮਾਂ-ਬਾਪ ਸਾਡੇ ਕੀ ਕਰਨ
ਬਿਲਕੁਲ ਬਿਲਕੁਲ।
ਹਾਂ
ਡਏ ਆ, ਅੱਛੇ ਅਮਲ ਨੂੰ ਉਹ ਕਾਪੀ ਕਰਨਗੇ।
ਕਾਪੀ ਕਰਨਗੇ।
ਔਰ ਬੱਚੇ ਵੈਸੇ ਜਿਹੜੇ ਆ ਨਾ, ਖਾਸ ਤੌਰ ਤੇ ਉਹ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ, ਜਿਹੜੀਆਂ ਉਹਨਾਂ ਨੂੰ ਰੋਕੋ, ਉਹ ਜ਼ਿਆਦਾ ਕਰਦੇ ਨੇ।
ਹਾਂ। ਹੂੰ।
ਕਿਉਂਕਿ ਜਿਹਨੂੰ ਕਹਿੰਦੇ ਨੇ ਜੇ ਤੁਸੀਂ ਪ੍ਰੈਸ ਕਰੋਗੇ, ਉਹ ਚੀਜ਼ ਉਨੀ ਜ਼ਿਆਦਾ ਉੱਭਰਦੀ ਹੈ।
ਅੱਛਾ ਵਾ ਕਿ ਅਸੀਂ ਜੋ ਅਸੀਂ ਆਪਣੇ ਬੱਚਿਆਂ ਸਾਹਮਣੇ ਕਰਾਂਗੇ ਨਾ, ਸਾਡੇ ਬੱਚੇ ਉਹੀ ਕਰਨਗੇ।
ਹਾਂ।
ਇਸ ਲਈ ਕਹਿੰਦੇ ਆ ਕਿ ਅਗਰ ਤੁਸੀਂ ਆਪਸ ਵਿੱਚ ਝਗੜਾ ਵੀ ਕਰਨਾ ਨਾ, ਤੇ ਬੱਚਿਆਂ ਦੇ ਸਾਹਮਣੇ ਕਦੀ ਵੀ ਨਾ ਕਰੋ।
ਤੁਸੀਂ ਜ਼ਬਰਦਸਤੀ ਉਹਨਾਂ ਕੋਲੋਂ ਉਹ ਕੰਮ ਨਹੀਂ ਕਰਵਾ ਸਕਦੇ। ਜਿਵੇਂ ਹੁਣ ਫਰਜ਼ ਕਰੋ ਨਮਾਜ਼ ਦੀ ਹੀ ਮੈਂ ਐਗਜ਼ਾਮਪਲ ਦੇਵਾਂ ਤੇ ਬਾਜਵਾ ਸਾਹਿਬ ਮੈਨੂੰ ਕਹਿਣਗੇ ਕਿ ਤੂੰ ਪੜ੍ਹੇਂਗੀ ਤੇ ਫਿਰ ਤੈਨੂੰ ਵੇਖ ਕੇ ਆਪੇ ਬੱਚੇ ਪੜ੍ਹਨਗੇ।
ਬਿਲਕੁਲ ਇਸ ਤਰ੍ਹਾਂ ਹੁੰਦਾ ਹੈ, ਇਸ ਤਰ੍ਹਾਂ ਹੀ ਆ।
ਅਗਰ ਤੂੰ ਖੁਦ ਹੀ ਨਹੀਂ ਪੜ੍ਹਨੀ ਤੇ ਬੱਚਿਆਂ ਨੇ ਵੀ ਨਹੀਂ ਪੜ੍ਹਨੀ।
ਬਿਲਕੁਲ ਇਸ ਤਰ੍ਹਾਂ ਹੀ ਆ, ਬਿਲਕੁਲ ਇਸ ਤਰ੍ਹਾਂ ਹੀ ਹੁੰਦਾ। ਤੁਸੀਂ ਜੋ ਕੁਛ ਤੁਸੀਂ ਕਰੋਗੇ, ਉਹੀ ਤੁਹਾਡੇ ਬੱਚਿਆਂ ਨੇ ਕਰਨਾ ਹੈ।
ਬਿਲਕੁਲ।
ਤੇ ਬਾਕੀ ਸਾਡੇ ਮੂੰਹ 'ਚੋਂ ਅਗਰ ਕੋਈ ਐਸਾ ਵੈਸਾ ਲਫ਼ਜ਼ ਗਲਤੀ ਦੇ ਨਾਲ ਨਿਕਲ ਵੀ ਜਾਏ ਨਾ, ਤੇ ਤੁਸੀਂ ਇੱਕ ਦੋ ਦਿਨ ਬਾਅਦ ਦੇਖੋਗੇ ਤੁਹਾਡਾ ਬੱਚਾ ਵੀ ਉਹੀ ਲਫ਼ਜ਼ ਕੱਢ ਰਿਹਾ, ਤੇ ਅਸੀਂ ਹੈਰਾਨ ਹੋਵਾਂਗੇ, ਹਾਂ ਤੂੰ ਆਹ ਲਫ਼ਜ਼ ਸਿੱਖਿਆ ਕਿੱਥੋਂ ਆ? ਤੇ ਫਿਰ ਉਹ ਕਹੇਗਾ ਕਿ ਆਹ ਤੁਸੀਂ ਹੀ ਕਿਹਾ ਸੀ ਪਰਸੋਂ, ਆਹ ਤੁਸੀਂ ਹੀ ਗੱਲ ਕੀਤੀ ਸੀਗੀ, ਤੁਸੀਂ ਵੀ ਤੇ ਕਿਹਾ ਸੀਗਾ, ਤੁਸੀਂ ਕਿਉਂ ਕਿਹਾ ਸੀਗਾ, ਤੁਸੀਂ ਇੰਝ
ਤੁਸੀਂ ਐਵੇਂ ਕਿਹਾ ਸੀ। ਹਾਂ, ਐਗਜ਼ੈਕਟਲੀ।
ਯਾਰ, ਬਾਜ਼ ਔਕਾਤ ਤੇ ਇੰਜ ਵੀ ਹੋ ਜਾਂਦਾ ਹੁੰਦਾ ਕਿ ਉਹ ਕਹਿੰਦੇ ਨਾ ਪੰਜਾਬੀ ਦੀ ਕਹਾਵਤ, ਚੰਗਿਆਂ ਵਿੱਚੋਂ ਮੰਦੇ ਤੇ ਮੰਦਿਆਂ ਵਿੱਚੋਂ ਚੰਗੇ।
ਕਿਉਂ ਕੀਤਾ ਸੀ?
ਬਾਜ਼ ਔਕਾਤ ਤੇ ਮਾਂ ਪਿਓ ਨਾ ਵੀ ਚੰਗੇ ਹੋਣ, ਪਰ ਉਹਨਾਂ ਦੀ ਔਲਾਦ ਯਾਰ ਇੰਨੀ
ਹੂੰ।
ਔਲਾਦ ਇੰਨੀ
ਅੱਛੀ,
ਅੱਛੀ ਨਿਕਲ ਆਉਂਦੀ ਹੈ।
ਹਾਂ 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 ਹਾਂ
ਐਗਜ਼ੈਕਟਲੀ।
ਔਰ ਬਾਜ਼ ਔਕਾਤ ਮਾਂ ਪਿਓ ਬੜੇ ਚੰਗੇ ਹੁੰਦੇ ਨੇ, ਉਹਨਾਂ ਦੀ ਔਲਾਦ ਨਹੀਂ ਚੰਗੀ ਨਿਕਲਦੀ।
ਬੜੇ ਚੰਗੇ ਹੁੰਦੇ ਨੇ, ਔਲਾਦ ਨਹੀਂ ਚੰਗੀ ਨਿਕਲਦੀ।
ਇਹ ਤੇ ਵੈਸੇ ਅੱਲਾਹ
ਇਹ ਤੇ
ਯਾਰ, ਇਹ ਤੇ
ਤਾਲਾ ਕਿਸਮਤ
ਸੋਹਬਤ ਆ, ਇਹ
ਕਿਸਮਤਾਂ ਦੀ ਗੱਲ ਹੈ।
ਦੀਆਂ ਤੇ ਗੱਲਾਂ ਨੇ ਆ ਤੇ ਨਾ ਤੁਹਾਡੇ ਮੁਕੱਦਰਾਂ ਦੀਆਂ ਗੱਲਾਂ ਨੇ ਨਾ।
ਬਾਹਰ ਦੀਆਂ ਸੋਹਬਤਾਂ ਜਿਹੜੀਆਂ ਹੁੰਦੀਆਂ ਨਾ, ਉਹ ਵੀ ਇਸ ਲਈ ਕਹਿੰਦੇ ਹਾਂ।
ਸੋਹਬਤਾਂ ਦੀ ਵੀ ਗੱਲ ਆ, ਫਿਰ ਦੂਸਰਾ ਇਹ ਮੁਕੱਦਰਾਂ ਦੀ ਗੱਲ ਹੈ ਕਿ ਤੁਹਾਡੀ ਔਲਾਦ ਨੇਕ, ਫਰਮਾਬਰਦਾਰ, ਸਾਦਤਮੰਦ ਹੋਵੇ।
ਹਮ, ਹਾਂ ਹਾਂ।
ਬਿਲਕੁਲ ਇਸ ਤਰ੍ਹਾਂ ਹੀ ਆ।
ਤੁਹਾਨੂੰ ਸੁੱਖ ਦੇਣਾ ਔਲਾਦ ਨੇ ਜਾਂ ਨਹੀਂ ਦੇਣਾ, ਉਹ ਤਾਂ ਸਾਡੇ ਰੱਬ ਨੂੰ ਹੀ ਪਤਾ। ਅਸੀਂ ਤੇ ਸਿਰਫ ਅਜੇ ਉਹਨਾਂ ਦੀ
ਉਹ ਤਾਂ ਰੱਬ ਨੂੰ।
ਉਹ ਤੇ ਸਾਡੀ ਕਿਸਮਤਾਂ ਤੇ ਆ, ਪਰ ਸਭ ਤੋਂ ਔਖਾ ਕੰਮ ਹੀ ਬੱਚਿਆਂ ਦੀ ਪਰਵਰਿਸ਼ ਹੈ।
ਪਰਵਰਿਸ਼ ਹੀ ਕਰ ਸਕਦੇ, ਪਤਾ ਨਹੀਂ ਸਾਡੀ ਕਿਸਮਤ ਵਿੱਚ ਹੈ ਕਿ ਨਹੀਂ ਹੈ। ਇਹ ਪਰਵਰਿਸ਼ ਕਰਨਾ ਹੈ। ਤੇ ਲੇਕਿਨ ਇਹ ਉਸ ਬੱਚੀ ਜਿਵੇਂ ਜਿਵੇਂ ਉੱਪਰ ਦੇਖ ਰਹੀ ਸੀ ਕਿ ਕੀ ਕੀ ਪੜ੍ਹਿਆ ਜਾ ਰਿਹਾ ਹੈ, ਉਹ ਜਿਵੇਂ ਵਜਾ ਰਹੀ ਸੀ ਆਪਣੇ ਹੱਥਾਂ ਦੇ, ਬਹੁਤ ਅੱਛੀ ਮਾਸ਼ਾਅੱਲਾ ਲੱਗ ਰਹੀ ਸੀ।
ਬਿਲਕੁਲ ਐਸੇ ਹੀ। ਹਾਂ ਯਾਰ, ਉਹ ਅੱਗੇ ਉਹ ਵਜਾ ਰਹੀ ਸੀਗੀ, ਉਹ ਇੰਨੇ ਵਧੀਆ ਤਰੀਕੇ ਦੇ ਨਾਲ ਲਿਪਸਿੰਗ, ਫਿਰ ਦੇਖ ਲਓ ਕਿ ਮਾਸਾ ਹੱਸ ਨਹੀਂ ਰਹੀ ਸੀਗੀ, ਹੁੰਦਾ ਨਾ ਕਿ ਇੱਕਦਮ
ਹਾਂ
ਹੋਰ 2 ਸਾਲ ਬਾਅਦ ਇਹਨੇ ਇਕੱਲੀ ਖੜੇ ਹੋ ਕੇ ਗਾਇਆ ਕਰਨਾ।
ਸੀਰੀਅਸ ਹੋ ਕੇ, ਬਿਲਕੁਲ ਸੀਰੀਅਸ ਸੀ।
ਹਾਂ ਹਾਂ, ਕਿ ਉਹਨੂੰ ਇੰਨਾ ਪਤਾ ਸੀ ਕਿ ਮਹਿਫਿਲ ਕਿਸ ਤਰ੍ਹਾਂ ਦੀ ਹੈ, ਮੈਂ ਇੱਥੇ ਕਿਸ ਤਰ੍ਹਾਂ ਦੇ ਐਕਸਪ੍ਰੈਸ਼ਨਸ ਦੇਣੇ ਨੇ।
ਹਾਂ, ਇੱਥੇ ਕੀ ਕਰਨਾ ਹੈ।
ਕੋਈ ਉਹਦੇ ਮੂੰਹ ਤੇ ਹਾਸਾ, ਕੋਈ ਉਹਦੇ ਮੂੰਹ ਤੇ ਸ਼ਰਾਰਤ, ਐਸਾ ਕੁਝ ਵੀ ਨਹੀਂ ਸੀ, ਬਿਲਕੁਲ ਸੀਰੀਅਸ ਹੋ ਯਾਨੀ ਬਹੁਤ ਅੱਛੀ ਲੱਗ ਰਹੀ ਸੀ ਮਾਸ਼ਾਅੱਲਾ।
ਬਿਲਕੁਲ ਸੀਰੀਅਸ। ਬਹੁਤ ਵਧੀਆ ਲੱਗਿਆ ਵੀਡੀਓ, ਬਹੁਤ ਸੋਹਣਾ ਵੀਡੀਓ ਲੱਗਿਆ।
ਹੂੰ।
ਹੂੰ।
ਬਾਕੀ ਤੁਹਾਨੂੰ ਕਿੱਦਾਂ ਲੱਗਿਆ ਜੀ, ਤੁਸੀਂ ਵੀ ਕਮੈਂਟ ਕਰਕੇ ਲਾਜ਼ਮੀ ਦੱਸਣਾ ਹੈ। ਬਾਕੀ ਮਾਸ਼ਾਅੱਲਾ ਜ਼ਰੂਰ ਕਹਿਣਾ ਕਿ ਬੱਚੀ ਨੂੰ ਨਜ਼ਰ ਨਾ ਲੱਗੇ, ਰੱਬ ਨਜ਼ਰੇ ਬਦ ਤੋਂ ਬਚਾਵੇ।
ਹਾਂ, ਬਚਾਵੇ,
ਬਾਕੀ ਮਿਲਦੇ ਆ ਜੀ ਨੈਕਸਟ ਵੀਡੀਓ 'ਚ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ
ਹਾਂਜੀ, ਬਿਲਕੁਲ। ਚੜ੍ਹਦੀ
ਚੜ੍ਹਦੀ ਕਲਾ ਚ
'ਚ।
ਕਲਾ 'ਚ ਰੱਖੇ।
ਰੱਖੇ।